ਇੱਕ ਸੌ ਉਨਾਨਵੇਂ ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਜੋ ਸਤਿਗੁਰੂ ਇਸ ਸ਼ਬਦ ਵਿੱਚ ਸਮਝਾਉਣਾ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਏਕਸ ਸਿਉ ਜਾ ਕਾ ਮਨ ਰਾਤਾ, ਬਿਸਰੇ ਤਿਸੇ ਬਿਸਰੀ ਤਿਸੇ ਪਰਾਈ ਤਾਤਾ। ਵੀ ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦਾ ਮਨ ਇੱਕ ਪ੍ਰਮਾਤਮਾ ਨਾਲ ਹੀ ਰੰਗਿਆ ਰਹਿੰਦਾ ਹੈ, ਤੇ ਬਿਸਰੀ ਤਿਸੇ ਪਰਾਈ ਤਾਤਾ, ਉਸ ਨੂੰ ਹੋਰਨਾਂ ਨਾਲ ਈਰਖਾ ਕਰਨੀ ਭੁੱਲ ਜਾਂਦੀ ਹੈ। ਬਿਨ ਗੋਬਿੰਦ ਨ ਦੀਸੈ ਕੋਈ, ਕਰਨ ਕਰਾਵਣ ਕਰਤਾ ਸੋਈ। ਜਿਸ ਮਨੁੱਖ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ ਨਾ, ਉਸ ਨੂੰ ਕਿਤੇ ਵੀ ਗੋਬਿੰਦ ਬਿਨਾਂ ਹੋਰ ਕੋਈ ਦੂਜਾ ਨਹੀਂ ਦਿਸਦਾ। ਗੋਬਿੰਦ ਮੈਨੇ ਅਕਾਲ ਪੁਰਖ ਵਾਹਿਗੁਰੂ, ਜਿਹੜਾ ਕਣ ਕਣ ਵਿੱਚ ਰਮਿਆ ਹੋਇਆ ਰਾਮ, ਜਿਹਨੂੰ ਅੱਲਾ ਗੋਡ ਕਹਿੰਦੇ ਆ, ਉਹ ਅਕਾਲ ਪੁਰਖ ਵਾਹਿਗੁਰੂ ਗੋਬਿੰਦ, ਉਸ ਤੋਂ ਬਿਨਾਂ ਕੋਈ ਨਹੀਂ ਦਿਖਦਾ, ਕਿਉਂਕਿ ਸਾਰਾ ਹੀ ਉਸ ਦਾ ਰੂਪ ਦਿਸਦਾ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਜਿਸ ਮਨੁੱਖ ਉੱਤੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਕਰਨ ਕਰਾਵਣ ਕਰਤਾ ਸੋਈ। ਉਸ ਨੂੰ ਹਰ ਥਾਂ ਉਹੀ ਕਰਤਾਰ ਦਿਸਦਾ ਹੈ ਜੋ ਸਭ ਕੁਝ ਕਰਨ ਦੀ ਸਮਰੱਥਾ ਵਾਲਾ ਹੈ ਤੇ ਸਭ ਜੀਵਾਂ ਪਾਸੋਂ ਕਰਾਉਣ ਦੀ ਤਾਕਤ ਵਾਲਾ ਹੈ। ਸਾਰਿਆਂ ਜੀਵਾਂ ਤੋਂ ਕਾਰੋ ਵਿਹਾਰ ਕਰਾ ਰਿਹਾ, ਇੰਨੀ ਤਾਕਤ ਦਾ ਮਾਲਕ ਹੈ। ਕਿਵੇਂ ਆਪਾਂ ਥੋੜ੍ਹਾ ਜਿਹਾ ਹੋਰ ਸਮਝੀਏ। ਦੇਖੋ ਵੀ ਮਨੁੱਖ ਨੂੰ ਕਿੰਨੀ ਅਕਲ ਦਿੱਤੀ ਹੈ, ਸਮਝ ਦਿੱਤੀ ਹੈ, ਤੇ ਵੱਡੇ ਵੱਡੇ ਹਾਥੀਆਂ ਨੂੰ ਤੇ ਜੰਗਲੀ ਸ਼ੇਰਾਂ ਨੂੰ ਵੱਸ ਵਿੱਚ ਕਰ ਲੈਂਦਾ। ਇਹ ਕਰਾ ਰਿਹਾ ਅਕਾਲ ਪੁਰਖ ਵਾਹਿਗੁਰੂ। ਕਿੱਡੇ ਕਿੱਡੇ ਵੱਡੇ ਜਹਾਜ਼ ਉਡਾ ਰਿਹਾ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਟ੍ਰੇਨ ਚਲਾ ਰਿਹਾ। ਹੁਣ ਸਮਝੀ ਚੱਲ ਗਏ ਆਪਾਂ ਵੀ ਇਹ ਆਪ ਹੀ ਕਰਾ ਰਿਹਾ ਅਕਾਲ ਪੁਰਖ ਵਾਹਿਗੁਰੂ ਅੰਦਰ ਬੈਠਾ ਹਿਰਦੇ ਘਰ ਵਿੱਚ। ਇਸ ਸ਼ਬਦ ਵਿੱਚ ਇਹੀ ਦੱਸਿਆ ਸਤਿਗੁਰਾਂ ਨੇ। ਮਹਾਰਾਜ ਕਹਿਣਾ ਕਰਦੇ ਨੇ, ਵੀ ਹਰ ਜੀਵਾਂ ਪਾਸੋਂ ਕਰਨ ਦੀ ਤਾਕਤ ਵਾਲਾ ਹੈ ਪ੍ਰਭੂ ਪਰਮਾਤਮਾ। ਆਪ ਵੀ ਕਰ ਰਿਹਾ ਤੇ ਸਾਰੇ ਜੀਵ ਜਿੰਨੇ ਉਹਨੇ ਪੈਦਾ ਕੀਤੇ ਆ, ਸਾਰਿਆਂ ਜੀਵਾਂ ਤੋਂ ਕਾਰ ਕਰਵਾ ਰਿਹਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਮਨਹਿ ਕਮਾਵੈ ਮੁਖ ਹਰ ਬੋਲੇ। ਗੁਰੂ ਦੀ ਕਿਰਪਾ ਨਾਲ ਜਿਹੜਾ ਮਨੁੱਖ ਮਨ ਲਾ ਕੇ ਸਿਮਰਨ ਦੀ ਕਮਾਈ ਕਰਦਾ ਹੈ ਤੇ ਮੂੰਹੋਂ ਸਦਾ ਪਰਮਾਤਮਾ ਦਾ ਨਾਮ ਉਚਾਰਦਾ ਹੈ, ਬੋਲਦਾ ਹੈ, ਸੋ ਜਨ ਇਤ ਉਤ ਕਤਹਿ ਨ ਡੋਲੇ। ਉਹ ਜਨ ਭਗਤ ਪਿਆਰਾ ਗੁਰੂ ਦਾ ਸਿੱਖ ਡੋਲਦਾ ਨਹੀਂ ਹੈ, ਨਾ ਉਹ ਆਰਿਆਂ ਥੱਲੇ ਡੋਲਦਾ, ਨਾ ਉਹ ਨੀਹਾਂ ਵਿੱਚ ਖੜ੍ਹ ਕੇ ਡੋਲਦਾ, ਨਾ ਉਹ ਚਰਖੜੀਆਂ 'ਤੇ ਚੜ੍ਹ ਕੇ ਡੋਲਦਾ। ਮਹਾਰਾਜ ਨੇ ਕਿਰਪਾ ਕਰਕੇ ਦੱਸਿਆ, ਸੋ ਜਨ ਇਤ ਉਤ ਕਤਹਿ ਨਾ ਡੋਲੇ, ਉਹ ਨਹੀਂ ਫਿਰ ਡੋਲਦਾ ਕਿਤੇ ਵੀ। ਮਹਾਰਾਜ ਕਹਿਣਾ ਕਰਦੇ ਨੇ, ਸੋ ਜਨ ਇਤ ਇਤ ਉਤ ਕਤਹਿ ਨਾ ਡੋਲੇ, ਉਹ ਮਨੁੱਖ ਉੱਚੇ ਆਤਮਿਕ ਜੀਵਨ ਦੀ ਪੱਧਰ ਤੋਂ ਕਦੇ ਵੀ ਨਹੀਂ ਡੋਲਦਾ, ਨਾ ਕਿਸੇ ਲੋਕ ਵਿੱਚ ਤੇ ਨਾ ਪਰਲੋਕ ਵਿੱਚ। ਅੱਗੇ ਮਹਾਰਾਜ ਕਹਿੰਦੇ ਨੇ, ਜਾ ਕੇ ਹਰ ਧਨ ਸੋ ਸੋ ਸੱਚ ਸ਼ਾਹ। ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਪਾਸ ਪਰਮਾਤਮਾ ਦਾ ਨਾਮ ਧਨ ਹੈ, ਉਹ ਐਸਾ ਸ਼ਾਹੂਕਾਰ ਹੈ ਜੋ ਸਦਾ ਹੀ ਸ਼ਾਹੂਕਾਰ ਹੀ ਟਿਕਿਆ ਰਹਿੰਦਾ ਹੈ। ਊਣਤਾ ਹੀ ਨਹੀਂ ਆਉਂਦੀ ਫਿਰ, ਜਿਹਦੇ ਕੋਲੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਧਨ ਹੈ। ਕੋਈ ਇਹਨੇ ਘਟਣਾ ਥੋੜ੍ਹੀ, ਇਹਨੇ ਤਾਂ ਵਧਣਾ ਹੀ ਆ। ਦੁਨਿਆਵੀ ਸ਼ਾਹੂਕਾਰ ਕਈ ਵਾਰੀ ਕੋਈ ਘਾਟਾ ਪੈ ਗਿਆ ਜਾਂ ਕਿਸੇ ਬਿਮਾਰੀ ਠਮਾਰੀ 'ਤੇ ਲੱਗ ਗਏ, ਉਹਦੇ ਕੋਲੋਂ ਤਾਂ ਧਨ ਪਦਾਰਥ ਦੀ ਘਾਟ ਆ ਸਕਦੀ ਹੈ। ਪਰ ਮਹਾਰਾਜ ਇੱਥੇ ਸਮਝਾਉਣਾ ਕਰਦੇ ਨੇ ਵੀ ਇਹ ਐਸਾ ਸ਼ਾਹੂਕਾਰ ਹੈ, ਪ੍ਰਭੂ ਪਰਮਾਤਮਾ ਦੇ ਨਾਮ ਧਨ ਦਾ ਮਾਲਕ ਆ, ਜਿਹੜਾ ਸਦਾ ਹੀ ਸ਼ਾਹੂਕਾਰ ਟਿਕਿਆ ਰਹਿੰਦਾ, ਸਦਾ ਹੀ ਰਹਿੰਦਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਗੁਰ ਪੂਰੈ ਕਰ ਦੀਨੋ ਵਿਸਾਹ। ਵਿਸਾਹ ਦਾ ਮਤਲਬ ਹੁੰਦਾ ਵਿਸ਼ਵਾਸ ਜੀ। ਪੂਰੇ ਗੁਰੂ ਨੇ ਕਿਰਪਾ ਕਰਕੇ ਪੂਰੇ ਗੁਰੂ ਨੇ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਉਸ ਦੀ ਸਾਖ ਬਣਾ ਦਿੱਤੀ।
ਸਾਖ ਸਮਝਦੇ ਨਾ ਆਪਾਂ, ਇੱਕ ਤਾਂ ਜਿਹੜੀਆਂ ਟਾਹਣੀਆਂ ਫੁੱਟਦੀਆਂ ਇਹਨੂੰ ਆਪਾਂ ਕਹਿੰਦੇ ਸਾਖਾਂ ਫੁੱਟੀਆਂ ਹੋਈਆਂ। ਇਸ ਤਰ੍ਹਾਂ ਤੂੰ ਵੀ ਸਾਖ ਦੀ ਤਰ੍ਹਾਂ ਇੱਕ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਉਸ ਗੁਰੂ ਘਰ ਵਿੱਚ ਪ੍ਰਮਾਤਮਾ ਦੇ ਦਰ ਘਰ ਤੇ ਇੱਕ ਸਾਖ ਦੀ ਤਰ੍ਹਾਂ ਤੂੰ ਵੀ ਪ੍ਰਮਾਨ ਹੈ। ਪੂਰੇ ਗੁਰ ਤੇ, ਪੂਰੇ ਗੁਰੂ ਨੇ ਪਰਮਾਤਮਾ ਦੀ ਹਜ਼ੂਰੀ ਵਿੱਚ ਉਸ ਦੀ ਸਾਖ ਬਣਾ ਦਿੱਤੀ ਗੁਰੂ ਬਾਣੀ ਨੇ। ਤੇ ਧਿਆਨ ਦੇਣਾ ਆਪਾਂ। ਅੱਗੇ ਮਹਾਰਾਜ ਕਹਿੰਦੇ ਨੇ, ਜੀਵਨ ਪੁਰਖ ਮਿਲਿਆ ਹਰ ਰਾਇਆ। ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਨੂੰ ਸਰਬ ਵਿਆਪਕ ਪ੍ਰਭੂ, ਸਭ ਜੀਵਾਂ ਦੀ ਜ਼ਿੰਦਗੀ ਦਾ ਸਹਾਰਾ ਪ੍ਰਭੂ ਮਿਲ ਪਿਆ ਹੈ। ਤੇ ਫੇਰ ਅੱਗੇ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਪਰਮ ਪਦ ਪਾਇਆ। ਹੇ ਨਾਨਕ, ਉਸ ਨੇ ਸਭ ਤੋਂ ਉੱਚਾ ਆਤਮਿਕ ਦਰਜਾ ਹਾਸਲ ਕਰ ਲਿਆ। ਅਗਲਾ ਸ਼ਬਦ ਆ ਜੀ ਗੌੜੀ ਮਹੱਲਾ ਪੰਜਵਾਂ। ਇਹ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ, ਗੌੜੀ ਰਾਗ ਅੰਦਰ ਹੈ। ਮਹਾਰਾਜ ਕਹਿਣਾ ਕਰਦੇ ਨੇ, ਨਾਮ ਭਗਤ ਕੈ ਪ੍ਰਾਨ ਆਧਾਰ, ਨਾਮੋ ਧਨ ਨਾਮੋ ਵਿਵਹਾਰ। ਭਗਤੀ ਕਰਨ ਵਾਲੇ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਉਸ ਦੀ ਜ਼ਿੰਦਗੀ ਦਾ ਸਹਾਰਾ ਹੈ ਤੇ ਨਾਮ ਹੀ ਉਸ ਦੇ ਵਾਸਤੇ ਧਨ ਹੈ ਤੇ ਨਾਮ ਹੀ ਉਸ ਦੇ ਵਾਸਤੇ ਅਸਲੀ ਵਣਜ ਵਪਾਰ ਹੈ। ਬਾਕੀ ਆਪਾਂ ਕਾਰੋਬਾਰ ਜਿਹੜਾ ਕਰਦੇ ਹਾਂ ਦੁਨਿਆਵੀ, ਇਹ ਆਪਾਂ ਨੂੰ ਸਰੀਰਕ ਲੋੜਾਂ ਹੈ ਵਾਸਤੇ ਹੈ। ਜੋ ਆਪਾਂ ਧਨ ਪਦਾਰਥ ਦੀ ਜ਼ਰੂਰਤ ਹੈ, ਘਰ-ਬਾਰ ਦੀ, ਲੀੜੇ ਕੱਪੜੇ ਦੀ, ਰਸਤਾਂ ਦੀ, ਖਾਣ ਪੀਣ ਦੀ ਜ਼ਰੂਰਤ ਹੈ, ਇਹ ਸਰੀਰਕ ਲੋੜਾਂ ਨੇ। ਜੋ ਮਨ ਦੀਆਂ ਲੋੜਾਂ ਨੇ ਉਹ ਪ੍ਰਭੂ ਪਰਮਾਤਮਾ ਦਾ ਨਾਮ ਧਨ ਹੀ ਹੈ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਨਾਮ ਵਡਾਈ ਜਨ ਸੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਈ। ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ, ਉਹ ਮਨੁੱਖ ਲੋਕ ਪਰਲੋਕ ਵਿੱਚ ਵਡਿਆਈ ਹਾਸਲ ਕਰਦਾ ਹੈ, ਸੋਭਾ ਖੱਟਦਾ ਹੈ। ਪਰ ਇਹ ਹਰ ਨਾਮ ਉਸੇ ਮਨੁੱਖ ਨੂੰ ਮਿਲਦਾ ਹੈ ਜਿਸ ਨੂੰ ਮਿਹਰ ਕਰਕੇ ਪਰਮਾਤਮਾ ਆਪ ਗੁਰੂ ਪਾਸੋਂ ਦਿਵਾਉਂਦਾ ਹੈ। ਦੇਖੋ, ਦੋਨੇ ਪੱਖੀ ਗੱਲ ਆ ਵੀ ਗੁਰੂ ਕਿਰਪਾ ਕਰਕੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਾ ਦਿੰਦਾ ਤੇ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰਕੇ ਸਾਨੂੰ ਗੁਰੂ ਨਾਲ ਜੋੜਿਆ, ਤਾਣੇ ਬਾਣੇ ਦੀ ਤਰ੍ਹਾਂ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਕਰ ਕਿਰਪਾ ਜਿਸ ਆਪ ਦਿਵਾਈ। ਇਹ ਆਪਾਂ ਗੱਲ ਸਮਝ ਲਈ ਨਾ, ਪਰ ਇਹ ਹਰ ਨਾਮ ਉਸੇ ਮਨੁੱਖ ਨੂੰ ਮਿਲਦਾ ਹੈ ਜਿਸ ਨੂੰ ਮਿਹਰ ਕਰਕੇ ਪਰਮਾਤਮਾ ਆਪ ਗੁਰੂ ਪਾਸੋਂ ਦਿਵਾਉਂਦਾ ਹੈ। ਨਾਮ ਬਾਣੀ ਜੋ ਆਪਾਂ ਬਾਣੀ ਪੜ੍ਹਦੇ ਸੁਣਦੇ ਹਾਂ, ਜਿਹੜੇ ਵੀ ਭੈਣ ਭਰਾ ਬਾਣੀ ਪੜ੍ਹਦੇ ਸੁਣਦੇ ਆ, ਉਹ ਇਹ ਮੰਨ ਲੈਣ ਵੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਤੇਰੇ ਤੇ, ਤਾਂ ਹੀ ਤੈਨੂੰ ਨਾਮ ਬਾਣੀ ਨਾਲ ਜੋੜਿਆ ਉਹਨੇ। ਤੇ ਨਾਮ ਬਾਣੀ ਨੇ ਫੇਰ ਮੋੜ ਕੇ ਤੈਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਾ ਦੇਣਾ ਜੀਵ ਆਤਮਾ ਨੂੰ। ਜਿਵੇਂ ਆਪਾਂ ਇੱਕ ਦਰਖਤ ਬੀਜਿਆ, ਫਸਲ ਬੀਜੀ ਆ, ਕਣਕ ਬੀਜੀ ਆ, ਬੀਜ ਧਰਤੀ ਵਿੱਚ ਪਾਇਆ, ਪਹਿਲਾਂ ਧਰਤੀ ਵਿੱਚ ਪਾ ਤਾ, ਉਸੇ ਧਰਤੀ ਨੇ ਮੋੜ ਕੇ ਫਿਰ ਸੌ ਗੁਣਾ ਅੱਗੇ ਕਰਕੇ ਵਧਾ ਕੇ ਸਾਨੂੰ ਫੇਰ ਦੇਤਾ ਵਾਪਸ। ਠੀਕ ਆ ਜੀ, ਇਹ ਬਾਹਰੀ ਧਾਰਨਾ ਸਮਝਣ ਵਾਸਤੇ। ਨਾਮ ਭਗਤ ਕੈ ਸੁਖ ਅਸਥਾਨ। ਵਾਹਿਗੁਰੂ ਅੱਗੇ ਮਹਾਰਾਜ ਕਹਿੰਦੇ ਨੇ, ਨਾਮ ਭਗਤ ਕੇ ਸੁਖ ਅਸਥਾਨ, ਨਾਮ ਰਤ ਜੋ ਭਗਤ ਪਰਵਾਨ। ਪਹਿਲਾਂ ਵਾਲੇ ਬੰਦ ਚ ਮਹਾਰਾਜ ਨੇ ਕਹਿਤਾ ਪ੍ਰਮਾਤਮਾ ਦਾ ਨਾਮ ਭਗਤ ਦੇ ਹਿਰਦੇ ਵਿੱਚ ਆਤਮਿਕ ਆਨੰਦ ਦੇਣ ਦਾ ਵਸੀਲਾ ਹੈ। ਨਾਮ ਰਤ ਸੋ ਭਗਤ ਪ੍ਰਵਾਨ। ਜਿਹੜਾ ਮਨੁੱਖ ਪ੍ਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਹੋਇਆ ਹੈ ਉਹੀ ਭਗਤ ਹੈ, ਉਹ ਪ੍ਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਹੈ। ਅੱਗੇ ਮਹਾਰਾਜ ਸਮਝਾਉਂਦੇ ਨੇ, ਹਰ ਕਾ ਨਾਮ ਜਨ ਕੋ ਧਾਰੇ, ਸਾਸ ਸਾਸ ਜਨ ਨਾਮ ਸਮਾਰੇ। ਪਰਮਾਤਮਾ ਦਾ ਨਾਮ ਪਰਮਾਤਮਾ ਦੇ ਸੇਵਕ ਨੂੰ ਸਹਾਰਾ ਦਿੰਦਾ ਹੈ ਤੇ ਸਾਸ ਸਾਸ ਜਨ ਨਾਮ ਸਮਾਰੇ, ਸੇਵਕ ਆਪਣੇ ਇੱਕ ਇੱਕ ਸਾਹ ਦੇ ਨਾਲ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖਦਾ ਹੈ। ਇਹ ਆ ਭਗਤ ਪਿਆਰਿਆਂ ਦੀ ਨਿਸ਼ਾਨੀ, ਸਤਿਗੁਰੂ ਦੱਸਦੇ ਨੇ। ਅੱਗੇ ਕਹਿੰਦੇ ਨੇ ਸਤਿਗੁਰੂ, ਕਹੋ ਨਾਨਕ ਜਿਸ ਪੂਰਾ ਭਾਗ, ਨਾਮ ਸੰਗ ਤਾਂ ਕਾ ਮਨ ਲਾਗ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਜਿਸ ਮਨੁੱਖ ਦੀ ਵੱਡੀ ਕਿਸਮਤ ਹੁੰਦੀ ਹੈ ਨਾ, ਵੱਡੀ ਕਿਸਮਤ ਹੁੰਦੀ ਹੈ, ਉਸ ਦਾ ਹੀ ਮਨ ਪਰਮਾਤਮਾ ਦੇ ਨਾਮ ਨਾਲ ਪਰਚਦਾ ਹੈ। ਮਤਲਬ ਉਹੀ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਹੈ, ਆਪਣੇ ਵਾਲੀ ਭਾਸ਼ਾ 'ਚ।
ਅਗਲਾ ਸ਼ਬਦ ਆ ਜੀ ਗੌੜੀ ਮਹੱਲਾ ਪੰਜਵਾਂ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਤਬ ਤੇ ਧਾਵਤ ਮਨ ਤੇ ਤ੍ਰਿਪਤਾਇਆ। ਹੇ ਭਾਈ, ਜਦੋਂ ਤੋਂ ਗੁਰੂ ਸੰਤ ਦੀ ਕਿਰਪਾ ਨਾਲ ਮੈਂ ਪਰਮਾਤਮਾ ਦਾ ਨਾਮ ਸਿਮਰ ਰਿਹਾ ਹਾਂ, ਤਦੋਂ ਤੋਂ ਮਾਇਆ ਦੀ ਖਾਤਰ ਦੌੜਨ ਵਾਲਾ ਮੇਰਾ ਮਨ ਤ੍ਰਿਪਤ ਹੋ ਗਿਆ। ਹੁਣ ਨਹੀਂ ਇੱਧਰ ਭੱਜਦਾ ਭੱਜ ਭੱਜਿਆ ਫਿਰਦਾ, ਭੁੱਖੂ ਭੁੱਖੂ ਨਹੀਂ ਕਰਦਾ, ਜਿਹਨੂੰ ਆਪਾਂ ਆਮ ਕਹਿ ਦਿੰਦੇ ਹਾਂ। ਦੇਸੀ ਜਿਹੀ ਭਾਸ਼ਾ ਜਿਹੜੀ ਅੱਜ ਤੋਂ ਪੁਰਾਣੀ ਭਾਸ਼ਾ ਕਹਿ ਲਓ, ਚਾਲੀ ਸਾਲ ਪਹਿਲਾਂ ਵਾਲੀ ਬੋਲੀ, ਵੀ ਐਵੇਂ ਭੁੱਖੂ ਭੁੱਖੂ ਨਾ ਕਰਦਾ ਫਿਰ। ਗੁਰਬਾਣੀ ਵਿੱਚ ਵੀ ਪੰਕਤੀ ਹੋ ਆਉਂਦੀ ਹੈ, ਮਨ ਭੁੱਖਾ ਭੁੱਖਾ ਕਿਆ ਕਰੇ, ਇਸ ਤਰ੍ਹਾਂ ਪੰਕਤੀ ਆਉਂਦੀ ਹੈ ਜੀ। ਮਹਾਰਾਜ ਕਹਿਣਾ ਕਰਦੇ ਨੇ, ਸੁਖ ਬਿਸਰਾਮ ਪਾਏ ਗੁਣ ਗਾਈ, ਤਬ ਤੇ ਧਾਵਤ ਮਨ ਤ੍ਰਿਪਤਾਇਆ। ਇਹ ਆਪਾਂ ਸ਼ਬਦ ਬੰਦ ਪੜ੍ਹ ਲਿਆ। ਅਗਲੇ 'ਚ ਮਹਾਰਾਜ ਦੱਸਦੇ ਸੀ, ਸੁਖ ਬਿਸਰਾਮ ਪਾਇਆ ਗੁਣ ਗਾਏ, ਸ਼ਰਮ ਮਿਟਿਆ ਮੇਰੀ ਹਤੀ ਬਲਾਏ। ਇਹ ਸ਼ਬਦ ਆਪਾਂ ਕੱਲ੍ਹ ਵੀ ਕੀਤਾ ਸੀਗਾ ਜੀ। ਕੱਲ੍ਹ ਥੋੜ੍ਹਾ ਜਿਹਾ ਮੈਂ ਖੁੰਝ ਗਿਆ ਸੀ ਇਸ ਤੋਂ, ਸੱਚੀ ਗੱਲ ਆ। ਮਹਾਰਾਜ ਕਹਿਣਾ ਕਰਦੇ ਨੇ, ਸ਼ਰਮ ਦਾ ਮਤਲਬ ਹੁੰਦਾ ਉਦਮ। ਸੁਖ ਵਿਸਰਾਮ ਪਾਏ ਗੁਣ ਗਾਏ, ਸ਼ਰਮ ਮਿਟਿਆ ਮੇਰੀ ਹਤੀ ਬਲਾਏ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੇ ਗੁਣ ਗਾ ਗਏ, ਗਾ ਕੇ ਮੈਂ ਉਹ ਆਤਮਿਕ ਆਨੰਦ ਦਾ ਦਾਤਾ ਪ੍ਰਮਾਤਮਾ ਲੱਭ ਲਿਆ ਹੈ, ਤੇ ਹੁਣ ਮਾਇਆ ਦੀ ਖਾਤਰ ਮੇਰੀ ਦੌੜ ਭੱਜ ਮਿਟ ਗਈ ਹੈ। ਜਿਹਨੂੰ ਸ਼ਰਮ ਕਹਿੰਦੇ ਆ, ਉਹ ਹਿੰਮਤ ਦੌੜ ਭੱਜ ਹੁੰਦੀ ਆ ਸ਼ਰਮ। ਅਗਲਾ ਕਹਿੰਦਾ, ਇੱਕ ਤਾਂ ਦੋ ਹੁੰਦੇ ਆ ਜੀ ਲਫ਼ਜ਼, ਇੱਕ ਤਾਂ ਸ਼ਰਮ ਹੁੰਦੀ ਆ ਵੀ ਆਪਾਂ ਮਾੜਿਆਂ ਕੰਮਾਂ ਤੋਂ ਸ਼ਰਮ ਖਾਣੀ ਆ, ਇੱਕ ਇਹ ਸ਼ਰਮ ਲਿਖਿਆ ਹੋਇਆ। ਸ਼ਰਮ ਦਾ ਮਤਲਬ ਆ ਉਦਮ ਕਰਨਾ, ਕਿਰਤ ਕਮਾਈ ਵਾਸਤੇ ਆਪ ਨੂੰ ਸਟਰੋਂਗ ਰੱਖਣਾ, ਉਦਮ ਕਰਨਾ ਹਰੇਕ ਕੰਮ ਵਿੱਚ ਆਪਦੇ ਭਲੇ ਦੀ ਖਾਤਰ, ਜਾਂ ਦੁਨਿਆਵੀ ਕੰਮਾਂ ਦੇ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ ਕਰਨ ਵਾਸਤੇ ਉਦਮ ਕਰਨਾ। ਠੀਕ ਆ ਜੀ। ਭਲੇ ਵਾਸਤੇ ਉਦਮ ਘੱਟ ਕਰਦਾ ਇਨਸਾਨ, ਬੁਰੇ ਵਾਸਤੇ ਜ਼ਿਆਦਾ ਕਰਦਾ, ਜਾਂ ਆਪ ਦੀ ਖੁਦਗਰਜ਼ੀ ਵਾਸਤੇ ਉਦਮ ਕਰਦਾ। ਹੁਣ ਮਹਾਰਾਜ ਕਹਿੰਦੇ ਨੇ, ਸਮਝਾਉਣਾ ਕਰਦੇ ਨੇ ਵੀ ਉਹ ਸ਼ਰਮ ਮਿਟਿਆ ਮੇਰੀ ਹੱਥੀ ਬਲਾਏ, ਹੁਣ ਮਾਇਆ ਦੀ ਖਾਤਰ ਮੇਰੀ ਦੌੜ ਭੱਜ ਮਿਟ ਗਈ ਹੈ, ਮੇਰੀ ਮਾਇਆ ਦੀ ਤ੍ਰਿਸ਼ਨਾ ਦੀ ਬਲਾ ਮਰ ਮੁੱਕ ਗਈ ਹੈ। ਜਿਹੜੀ ਮੋਹ ਮਾਇਆ ਦੀ ਤ੍ਰਿਸ਼ਨਾ ਲੱਗੀ ਸੀ ਮੈਨੂੰ, ਬਲਾ ਚਿੰਬੜੀ ਹੋਈ ਸੀ, ਉਹ ਹੁਣ ਮਰ ਮੁੱਕ ਗਈ। ਮਹਾਰਾਜ ਸਮਝਾਉਣਾ ਕਰਦੇ ਨੇ।
ਚਰਨ ਕਮਲ ਅਰਾਧ ਭਗਵੰਤਾ, ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ। ਵਾਹ! ਮਹਾਰਾਜ ਕਹਿੰਦੇ, ਹੇ ਭਾਈ, ਗੁਰੂ ਦੀ ਕਿਰਪਾ ਨਾਲ ਭਗਵਾਨ ਦੇ ਸੋਹਣੇ ਚਰਨਾਂ ਦਾ ਧਿਆਨ ਧਰ ਕੇ ਧਿਆਨ ਧਰ ਕੇ ਪ੍ਰਮਾਤਮਾ ਦਾ ਨਾਮ ਸਿਮਰਨ ਨਾਲ ਮੇਰੀ ਹਰੇਕ ਕਿਸਮ ਦੀ ਚਿੰਤਾ ਮਿਟ ਗਈ ਹੈ। ਜੇ ਚਿੰਤਾ ਮਿਟਾਉਣੀ ਚਾਹੁੰਦੇ ਹਾਂ ਤਾਂ ਭਾਈ ਆਪਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਗੁਰੂ ਸਿਧਾਂਤ ਤੇ ਚੱਲੀਏ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਸਭ ਤਜ ਅਨਾਥ ਏਕ ਸਰਨ ਏਕ ਸਰਨ ਆਇਓ, ਊਚ ਅਸਨਾ ਵਾਹਿਗੁਰੂ ਊਚ ਅਸਥਾਨ ਤਬ ਸਹਜੇ ਪਾਇਓ। ਹੇ ਭਾਈ, ਜਦੋਂ ਤੋਂ ਮੈਂ ਅਨਾਥ ਹੋਰ ਸਾਰੇ ਆਸਰੇ ਛੱਡ ਕੇ ਇੱਕ ਪਰਮਾਤਮਾ ਦੀ ਸ਼ਰਨ ਆ ਗਿਆ ਹਾਂ, ਤਦੋਂ ਆਤਮਿਕ ਅਡੋਲਤਾ ਵਿੱਚ ਟਿਕ ਕੇ ਮੈਂ ਉਹ ਸਭ ਟਿਕਾਣਿਆਂ ਤੋਂ ਉੱਚਾ ਟਿਕਾਣਾ ਪ੍ਰਾਪਤ ਕਰ ਲਿਆ। ਉਹ ਹੈ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਸਿਧਾਂਤ। ਦੁੱਖ ਦਰਦ ਭਰਮ ਭਉ ਨਸਿਆ, ਕਰਨ ਹਾਰ ਨਾਨਕ ਮਨ ਵਸਿਆ। ਹੁਣ ਮੇਰਾ ਹਰੇਕ ਕਿਸਮ ਦਾ ਦੁੱਖ ਦਰਦ, ਭਟਕਣ ਤੇ ਡਰ ਦੂਰ ਹੋ ਗਿਆ ਹੈ। ਹਰੇਕ ਕਿਸਮ ਦਾ ਦੁੱਖ ਦਰਦ, ਭਟਕਣਾ ਤੇ ਡਰ ਦੂਰ ਹੋ ਗਿਆ। ਕਰਨ ਹਾਰ ਨਾਨਕ ਮਨ ਵਸਿਆ। ਉਹ ਜਿਹੜਾ ਕਰਨਹਾਰ ਪ੍ਰਭੂ ਪਰਮਾਤਮਾ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਉਹਦੀ ਸਾਂਭ ਸੰਭਾਲ ਕਰਨ ਵਾਲਾ ਤੇ ਸ੍ਰਿਸ਼ਟੀ ਨੂੰ ਸਮੇਟਣ ਵਾਲਾ ਅਕਾਲ ਪੁਰਖ ਵਾਹਿਗੁਰੂ ਮੈਨੂੰ ਪ੍ਰਾਪਤ ਹੋ ਗਿਆ। ਹੁਣ ਮਹਾਰਾਜ ਕਹਿਣਾ ਕਰਦੇ ਨੇ, ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਸਿਰਜਣਹਾਰ ਪ੍ਰਮਾਤਮਾ ਮੇਰੇ ਮਨ ਵਿੱਚ ਵਸ ਗਿਆ ਹੈ। ਗੌੜੀ ਮਹੱਲਾ ਪੰਜਵਾਂ, ਅਗਲਾ ਸ਼ਬਦ ਆ ਜੀ। ਕਰ ਕਰਹਿ ਟਹਿਲ ਰਸਨਾ ਗੁਣ ਗਾਵੋ, ਚਰਨ ਠਾਕਰ ਕੇ ਮਾਰਗ ਧਾਵੋ। ਹੇ ਭਾਈ, ਆਪਣੇ ਗੁਰੂ ਦੀ ਮਿਹਰ ਸਦਕਾ ਮੈਂ ਆਪਣੇ ਹੱਥਾਂ ਨਾਲ ਗੁਰਮੁਖਾਂ ਦੀ ਸੇਵਾ ਕਰਦਾ ਹਾਂ ਤੇ ਸਭ ਜੀਵ ਨਾਲ ਵਾਹਿਗੁਰੂ ਤੇ ਜੀਭ ਨਾਲ ਪ੍ਰਮਾਤਮਾ ਦੇ ਗੁਣ ਗਾਉਂਦਾ ਹਾਂ।
ਚਰਨ ਠਾਕੁਰ ਕੇ ਮਾਰਗ ਧਾਵੋ, ਤੇ ਮੇਰੇ ਤੇ ਪੈਰਾਂ ਨਾਲ ਮੈਂ ਪ੍ਰਮਾਤਮਾ ਦੇ ਰਸਤੇ ਉੱਤੇ ਚੱਲ ਰਿਹਾ ਹਾਂ। ਸੁਰਤ ਦੇ ਪੈਰ ਲੱਗ ਗਏ ਹੁਣ ਗੁਰੂ ਦੇ ਘਰ ਵੱਲ ਨੂੰ ਜਾਣ ਨੂੰ, ਪ੍ਰਭੂ ਪ੍ਰਮਾਤਮਾ ਦੇ ਦਰ ਘਰ ਵੱਲ ਜਾਣ ਨੂੰ। ਜਿਹੜੇ ਆ ਸਰੀਰਕ ਕਰਕੇ ਹੱਥ ਪੈਰ ਆ, ਇਹਨਾਂ ਨਾਲ ਮੈਂ ਹੁਣ ਜਿਹੜੇ ਦੁਨਿਆਵੀ ਕੰਮ ਆ ਉਹ ਇਮਾਨਦਾਰੀ ਨਾਲ ਕਰਨ ਲੱਗ ਗਿਆ, ਤੇ ਜਿਹੜੇ ਹੁਣ ਸੁਰਤ ਨੂੰ ਪੈਰ ਲੱਗ ਗਏ ਉਹ ਗੁਰੂ ਘਰ ਵੱਲ ਨੂੰ ਚੱਲ ਪਏ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਭਲੋ ਸਮੋ ਸਿਮਰਨ ਕੀ ਵਰੀਆ। ਹੇ ਮੇਰੇ ਮਨ, ਮਨੁੱਖਾ ਜਨਮ ਦਾ ਇਹ ਸੋਹਣਾ ਸਮਾਂ ਤੈਨੂੰ ਮਿਲਿਆ ਹੈ। ਸਿਮਰਤ ਨਾਮ ਭੈ ਪਾਰ ਉਤਰਿਆ। ਰਹਾਉ ਵਾਲਾ ਬੰਦਾ ਜੀ, ਮਹਾਰਾਜ ਕਹਿੰਦੇ ਇਹ ਮਨੁੱਖਾ ਜਨਮ ਹੀ ਪਰਮਾਤਮਾ ਦੇ ਸਿਮਰਨ ਦਾ ਵੇਲਾ ਹੈ। ਇਸ ਮਨੁੱਖੇ ਜਨਮ ਵਿੱਚ ਹੀ ਪਰਮਾਤਮਾ ਦਾ ਨਾਮ ਸਿਮਰਿਆ ਸੰਸਾਰ ਦੇ ਅਨੇਕਾਂ ਡਰਾਂ ਤੋਂ ਪਾਰ ਲੰਘ ਸਕੀਦਾ ਹੈ। ਸੰਸਾਰ ਦੇ ਜਿਹੜੇ ਡਰ ਭੈ ਚਿੰਬੜੇ ਹੋਏ ਨੇ ਆਪਾਂ ਨੂੰ, ਵਹਿਮ ਭਰਮ ਕਰਮ ਕਾਂਡ ਵਿਸੇ ਵਿਕਾਰ, ਇਹਨਾਂ ਤੋਂ ਪਾਰ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ ਕੇ ਹੀ ਪਾਰ ਲੰਘਿਆ ਜਾਏਗਾ। ਅੱਗੇ ਮਹਾਰਾਜ ਕਹਿੰਦੇ ਨੇ, ਨੇਤਰ ਸੰਤਨ ਕਾ ਦਰਸ਼ਨ ਪੇਖ, ਪ੍ਰਭ ਅਬਿਨਾਸੀ ਮਨ ਮੇ ਲੇਖ। ਹੇ ਭਾਈ, ਤੂੰ ਵੀ ਆਪਣੀਆਂ ਅੱਖਾਂ ਨਾਲ ਗੁਰਮੁਖਾਂ ਦਾ ਦਰਸ਼ਨ ਕਰ, ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਆਪਣੇ ਮਨ ਵਿੱਚ ਅਬਿਨਾਸੀ ਪਰਮਾਤਮਾ ਦੇ ਸਿਮਰਨ ਦਾ ਲੇਖ ਲਿਖਦਾ ਰਹਿ। ਸੁਣ ਕੀਰਤਨ ਸਾਧ ਪਹਿ ਜਾਏ, ਜਨਮ ਮਰਨ ਕੀ ਤਰਾਸ ਮਿਟਾਏ। ਹੇ ਭਾਈ, ਗੁਰੂ ਦੀ ਸੰਗਤ ਵਿੱਚ ਜਾ ਕੇ ਤੂੰ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਸੁਣਿਆ ਕਰ, ਤੇ ਫੇਰ ਕੀ ਹੋਏਗਾ? ਜਨਮ ਮਰਨ ਵਿੱਚ ਪਾਣ ਵਾਲੀ, ਜਨਮ ਮਰਨ ਵਿੱਚ ਪਾਉਣ ਵਾਲੀ ਕਹਿ ਲੈਂਦੇ ਹਾਂ, ਜਨਮ ਮਰਨ ਵਿੱਚ ਪਾਉਣ ਵਾਲੀ ਆਤਮਿਕ ਮੌਤ ਦਾ ਡਰ ਆਪਣੇ ਅੰਦਰੋਂ ਦੂਰ ਕਰ ਲੈ। ਸਤਿਗੁਰੂ ਸਮਝਾਉਣਾ ਕਰਦੇ ਨੇ, ਚਰਨ ਕਮਲ ਠਾਕੁਰ ਉਰ ਧਾਰ, ਦੁਲੱਭ ਦੇਹ ਨਾਨਕ ਨਿਸਤਾਰ। ਪਰਮਾਤਮਾ ਦੇ ਸੋਹਣੇ ਚਰਨ ਆਪਣੇ ਹਿਰਦੇ ਵਿੱਚ ਟਿਕਾਈ ਰੱਖ। ਹੇ ਨਾਨਕ, ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਹੇ ਭਾਈ, ਇਹ ਮਨੁੱਖਾ ਸਰੀਰ ਬੜੀ ਮੁਸ਼ਕਲ ਨਾਲ ਮਿਲਿਆ ਹੈ, ਇਸ ਨੂੰ ਸਿਮਰਨ ਦੀ ਬਰਕਤ ਨਾਲ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਪਾਰ ਲੰਘਾ ਲੈ। ਲੰਘੇਗਾ ਪਾਰ ਜਦੋਂ ਤੂੰ ਗੁਰੂ ਦੀ ਕਿਰਪਾ ਸਦਕਾ ਗੁਰੂ ਦੇ ਚਰਨ ਪਰਸੇਗਾ, ਪ੍ਰਮਾਤਮਾ ਦਾ ਨਾਮ ਜਪੇਗਾ। ਫੇਰ ਸਤਿਗੁਰੂ ਕਹਿਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਜਾ ਕੋ ਆਪਣੀ ਕਿਰਪਾ ਧਾਰੇ, ਸੋ ਜਨ ਰਸਨਾ ਨਾਮ ਉਚਾਰੇ। ਪਰ ਨਾਮ ਸਿਮਰਨਾ ਵੀ ਜੀਵਾਂ ਦੇ ਆਪਣੇ ਵੱਸ ਦੀ ਗੱਲ ਨਹੀਂ। ਜਿਸ ਮਨੁੱਖ ਉੱਤੇ ਪ੍ਰਮਾਤਮਾ ਆਪਣੀ ਮਿਹਰ ਕਰਦਾ ਹੈ, ਉਹ ਮਨੁੱਖ ਆਪਣੀ ਜੀਭ ਨਾਲ ਪ੍ਰਮਾਤਮਾ ਦਾ ਨਾਮ ਉਚਾਰਦਾ ਹੈ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਹਰ ਸਿਮਰਤ ਸੰਸਾ ਦੁਖ ਵਿਆਪੇ, ਹਰ ਬਿਸਰਤ ਸੰਸਾ ਦੁਖ ਵਿਆਪੇ, ਸਿਮਰਤ ਨਾਮ ਭਰਮ ਭਉ ਭਾਗੇ। ਹੇ ਭਾਈ, ਪ੍ਰਮਾਤਮਾ ਨੂੰ ਭੁਲਾਇਆ ਦੁਨੀਆ ਦਾ ਸਹਿਮ ਦੁੱਖ ਆਪਣਾ ਜ਼ੋਰ ਪਾ ਲੈਂਦਾ ਹੈ, ਤੇ ਸਿਮਰਤ ਨਾਮ ਭਰਮ ਭਉ ਭਾਗੇ, ਪ੍ਰਭੂ ਦਾ ਨਾਮ ਸਿਮਰਿਆ ਹਰੇਕ ਭਟਕਣਾ ਦੂਰ ਹੋ ਜਾਂਦੀ ਹੈ, ਹਰੇਕ ਕਿਸਮ ਦਾ ਡਰ ਨੱਠ ਜਾਂਦਾ ਹੈ, ਤੇਥੋਂ ਦੂਰ ਹੋ ਜਾਏਗਾ, ਹਰੇਕ ਕਿਸਮ ਦਾ ਡਰ ਤੇਥੋਂ ਦੂਰ ਹੋ ਜਾਏਗਾ। ਹਰ ਕੀਰਤਨ ਸੁਣੇ ਹਰ ਕੀਰਤਨ ਗਾਵੇ। ਪ੍ਰਭੂ ਦੀ ਕਿਰਪਾ ਨਾਲ ਜਿਹੜਾ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਸੁਣਦਾ ਹੈ, ਪ੍ਰਭੂ ਦੀ ਸਿਫਤ ਸਲਾਹ ਗਾਉਂਦਾ ਹੈ, ਤਿਸ ਜਨ ਦੂਖ ਨਿਕਟ ਨਹੀਂ ਆਵੇ। ਦਾ ਗਰੰਟੀ ਲੈ ਲਈ ਸਤਿਗੁਰਾਂ ਨੇ ਵੀ ਉਸ ਮਨੁੱਖ ਦੇ ਨੇੜੇ ਕੋਈ ਦੁੱਖ ਉਸ ਮਨੁੱਖ ਦੇ ਨੇੜੇ ਨਹੀਂ ਢੁੱਕਦਾ। ਹਰ ਕੀ ਟਹਿਲ ਕਰਤ ਜਨ ਸੋਹੇ, ਤਾਂ ਭਉ ਮਾਇਆ ਅਗਨ ਨਾ ਪੋਹੇ। ਹੇ ਭਾਈ, ਪਰਮਾਤਮਾ ਦੀ ਸੇਵਾ ਭਗਤੀ ਕਰਦਿਆਂ ਮਨੁੱਖ ਸੋਹਣੇ ਜੀਵਨ ਵਾਲਾ ਬਣ ਜਾਂਦਾ ਹੈ, ਤੇ ਫਿਰ ਤਾਂ ਕੋ ਮਾਇਆ ਅਗਨ ਨਾ ਪੋਹੇ, ਕਿਉਂਕਿ ਉਸ ਮਨੁੱਖ।